ਮੈਂ ਮੰਨਦਾ ਮੇਰੇ ਮਾਪੇ ਐਮਐਲਪੀ ਤੋਂ ਦੀ ਮਾਜੀ ਬਜੇਸਦਾ ਮਮਾ ਦੀ ਬਲਦਾ ਵੀ ਤੇ ਮੇਰਾ ਇੱਕ ਇੱਕ ਭਾਂਜਾ ਸੀ ਬਜੇਸ ਦਾ ਜੋ ਕਿਸ ਨੂੰ 2019 ਤੋਂ ਅੰਮਰਕਾਰ ਕਰਾ ਰਿਹਾ ਸੀ ਜੀ ਤੇ ਉਹ ਤੇ ਅੰਲਾ ਚ ਲੰਦਾ ਸੀ ਜੀ ਤੇ ਬਸ ਕੱਲ ਸਾਨੂੰ ਫੋਨ ਆਇਆ ਜੀ ਕੱਲ ਸਾਨੂੰ ਤੇ ਸਾਡੇ ਡਾਕਟਰ ਅਸਿਸਟੈਂਟ ਹੋ ਗਿਆ

ਇਹਨਾਂ ਨੂੰ ਪੰਜਾਬ ਦੇ ਰੁਪੀ ਕੋਈ ਨਾ ਦੇ ਰਿਹਾ ਗਾਰ ਦਿੱਤਾ ਜਾਵੇ। ਇਹੀ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ। ਜਿਹੜਾ ਇਰਾਣਾਜੀ ਕੋਲ ਨਾਮ ਤੋਂ ਖਾਸਾ ਰਕਤ ਦਾ ਕਾਫੀ ਮੁਸ਼ਕਿਲ ਹੈ। ਉਹ ਪੂਰਕਾਤੀ ਨਾਂ ਦੇ ਕਿੰਨਾ ਵੇਲੇ 25 ਕਿਤੇ ਲੱਗਣਗੇ। ਜਦ ਲਈ ਜੀ ਪਿਛਲੇ ਲੀਨ 10-15 ਸਾਲ ਤੱਕ ਇਹ ਪਰਿਵਾਰ ਮਾਸੀ ਵਾਲੇ ਰਹਦਾ ਸੀ ਪਹਿਲਾਂ ਤਨੂਹ ਕੰਨ ਦੀ ਲਾਕਟ ਡੇਟ ਸੀਗਾ ਪੂਰ ਤੇ ਫਿਰ ਰਹੇ ਸੀ ਬਹੁਤ ਤਾਂ ਨੂੰ गुरसर परिवार बेटा सी सरदार अमर सिंह जी का बड़े ताव न पढ़ाया लिखाया बच्चा भी जिद दे माँ बाप हार जो दो हजार उन्नीस के बच्चे ने जिद की मैं अमेरिका बाहर जाना चाहूँगा इन्होंने भेजता तकरीबन पिछले तीन साल तो उठे ट्राला चला गया अचानक कल शामी फोन आया कि बच्चे का एक्सीडेंट हो गया होस्पिटल लेके जाया गया अग सवेरे तीन कौन आता कि बच्चे की जी है डेथ होगी सुन के एकलौता पक्षी बहुत ज्यादा निराशा हुई कि बच्चे अ सोच के घरों भेजते हाँ तो अगे जाके कोई पता नहीं होंगे कि किस जगह पर उक रही है कदम कोई भी माँ बाप यह सोच के बच्चे घरों भेजता कि जाके साथ बच्चे उ हो जाएगा

ਜਿਹੜੇ ਪਿਆਦੀ ਆ ਉਹਨਾਂ ਨੂੰ 70% ਤੁਹਾਨੂੰ ਟੀਐਮਐਲ ਬਾਹਰਲੇ ਬੰਦਿਆਂ ਨੂੰ 30% ਤੋਂ ਕੋਈ ਦੇਣੀ ਵੀ ਪੈ ਜਗਾ ਦੋ ਦੇਖਿਆ ਵਜਨੋਰ ਮਿਲੇ ਤਾਂ ਬਕਲੋਤੇ ਬੱਚੇ ਜਿਹੜੇ ਆ ਉਹ ਮਾਪੇ ਕਦੇ ਵੀ ਬਾਹਰ ਨਹੀਂ ਭੇਜਣਗੇ ਜਦੋਂ ਛੋਟਾ ਮੋਟਾ ਵੀ ਕੋਈ ਲੋਟਰੀ ਇਹ ਸਰਕਾਰ ਦੇਵੇ